ਵਿਆਹ ਹੁੰਦੇ ਮਗਰੋਂ ਨੇ, ਟੁੱਟ ਅੱਜ ਕੱਲ ਪਹਿਲਾਂ ਜਾਂਦੇ ਆ। ਝਗੜੇ ਬਹੁਤ ਹੋ ਰਹੇ ਆ। ਪਿੱਛੇ ਜੇ ਬੀਬੀ ਆਈ, ਕਹਿੰਦੀ ਭਾਈ ਸਾਹਿਬ ਅੱਜ ਅੰਮ੍ਰਿਤ ਸੰਚਾਰ ਹੋਏਗਾ? ਮੈਂ ਕਿਹਾ ਜੀ ਹੋਏਗਾ। ਛਕਣਾ ਹੈ? ਹਾਂਜੀ ਛਕਣਾ ਹੈ। ਮੈਂ ਕਿਹਾ ਬੀਬੀ ਤੂੰ ਕਿਉਂ ਛਕਣਾ ਹੈ? ਕਹਿੰਦੀ ਗਲਤੀ ਹੋ ਗਈ। ਮੈਂ ਕਿਹਾ ਕੀ ਹੋ ਗਈ? ਕਹਿੰਦੀ ਘਰ ਨਾਲ ਲੜ ਕੇ ਪੈਗ ਲਾ ਲਿਆ। ਕਹਿੰਦੀ ਮੈਂ ਉਹਦੇ ਮੂੰਹ ਵੱਲ ਵੇਖਾਂ, ਮੈਂ ਅੱਛਾ, ਮੈਂ ਪਹਿਲਾਂ ਤਾਂ ਚੰਗੀ ਤਰ੍ਹਾਂ ਬੀਬੀ ਨੂੰ ਵੇਖਿਆ ਵੀ ਅੱਛਾ ਇਹਨੇ ਲਾਇਆ ਪੈਗ। ਪਹਿਲਾਂ ਮੈਂ ਗੌਰ ਜੀ ਨਹੀਂ ਕੀਤੀ। ਜਦੋਂ ਕਹਿੰਦੀ ਮੈਂ ਲੜ ਪਈ, ਫਿਰ ਕਹਿੰਦੀ ਸਾਡਾ ਪੂਰਾ ਕਲੇਸ਼ ਪੈ ਗਿਆ। ਮੈਂ ਕਿਹਾ ਫਿਰ ਹੋ ਕੀ ਗਿਆ? ਕਹਿੰਦੀ ਬਸ ਮੈਂ ਪੈਗ ਲਾ ਲਿਆ। ਮੈਂ ਕਹਿੰਦੀ ਮੈਂ ਫਿਰ ਦੁਬਾਰਾ ਅੰਮ੍ਰਿਤ ਛਕਣਾ ਪਊ? ਮੈਂ ਕਿਹਾ ਹੁਣ ਤਾਂ ਛਕਣਾ ਹੀ ਪਊ, ਜੇ ਸ਼ਰਾਬ ਹੀ ਪੀਤੀ ਗਈ ਫਿਰ ਤੇ ਛਕੇਗੀ ਦੁਬਾਰਾ। ਆਹ ਤੇ ਹਾਲ ਹੋਇਆ ਪਿਆ ਸਾਡਾ ਵੀ।